ਜਾ ਰਹੀ ਹੈ ਜੀ ਆਪਣੇ ਲੰਗਰ ਦੇ ਪ੍ਰਸ਼ਾਦੇ, ਅਮਰੀਕ ਸਿੰਘ ਚੱਕੀ ਜਾ ਰਿਹਾ ਜੀ। ਇਹ ਦੁੱਧ ਦੀ ਸੇਵਾ ਜੀ। ਲੰਗਰ ਸਾਰੇ ਮਹਾਰਾਜ ਸੱਚੇ ਪਾਤਸ਼ਾਹ ਦੇ ਨੇ। ਆ ਗਏ ਨੇ ਵੀਰ। ਕਮਲ ਬਹੁਤ ਸੇਵਾ ਕਰਦਾ ਜੀ, ਚੰਗੇ ਪਾਸੇ ਲਾਇਆ ਮਹਾਰਾਜ ਨੇ, ਇਸੇ ਤਰ੍ਹਾਂ ਇਹਨੂੰ ਚੰਗੇ ਪਾਸੇ ਲਾਈ ਰੱਖੇ ਮਹਾਰਾਜ। ਆਪਣੇ ਇਲਾਕੇ ਦੀ ਸੰਗਤ ਦੁੱਧ ਇਕੱਤਰ ਕਰਕੇ ਪਹੁੰਚੇ ਆ ਜੀ। ਮਾਤਾ ਗੁਜਰੀ ਦੇ ਲੰਗਰਾਂ ਦੇ ਵਿੱਚ ਦੁੱਧ ਪਾਉਣ ਲੱਗੇ ਆ ਜੀ। ਪ੍ਰਵਾਨ ਕਰਿਓ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਸੇਵਾ, ਜਿਨ੍ਹਾਂ ਤੋਂ ਆਇਆ ਉਹਨਾਂ ਦੀ ਸੇਵਾ, ਸਾਡੀ ਸੇਵਾ ਪ੍ਰਵਾਨ ਕਰਿਓ ਸੱਚੇ ਪਾਤਸ਼ਾਹ ਮਹਾਰਾਜ ਜੀਓ। ਰਹਿਮਤ ਕਰਿਓ, ਕਿਰਪਾ ਕਰਿਓ ਨਾਮ ਦੀ ਦਾਤ। ਬਾਬਾ ਪ੍ਰੇਮ ਸਿੰਘ ਨੇ ਚੱਕ ਲਿਆ ਪ੍ਰਸ਼ਾਦਿਆਂ ਦਾ ਪੰਡ ਪਰਮਜੀਤ ਸਿੰਘ ਨੇ ਵੀ ਚੱਕ ਲਈ ਹੈ ਪੰਡ ਜੀ ਪ੍ਰਸ਼ਾਦਿਆਂ ਦੀ।
ਕਰੋ ਸੇਵਾ।
ਆਪਣੇ ਇਲਾਕਿਆਂ 'ਚੋਂ ਇਕੱਠਾ ਕਰਕੇ ਜੀ ਲੰਗਰ ਇਹ ਪਹੁੰਚਦੇ ਆ ਮਹਾਰਾਜ ਦੀ ਕਿਰਪਾ ਦੇ ਨਾਲ। ਸਤਿਗੁਰੂ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਮਾਤਾ ਗੁਜਰੀ ਜੀ ਦੇ ਲੰਗਰਾਂ ਦੇ ਵਿੱਚ ਸੇਵਾ ਪੈ ਰਹੀ ਹੈ ਜੀ। ਸੇਵਾ ਸਫਲ ਹੀ ਹੋ ਰਹੀ ਹੈ ਜਿਨ੍ਹਾਂ ਨੇ ਸੇਵਾ ਭੇਜੀ ਹੈ ਜੀ। ਇਹ ਪ੍ਰਵਾਨ ਹੋਣੀ ਆ ਸੱਚੇ ਪਾਤਸ਼ਾਹ ਦੇ ਘਰ। ਜਿਹੜੇ ਸ਼ੁੱਧ ਹਿਰਦੇ ਨਾਲ ਸੇਵਾ ਭੇਜਦੇ ਆ, ਉਹਨਾਂ ਦੀ ਸੇਵਾ ਗੁਰੂ ਦੇ ਲੰਗਰਾਂ ਵਿੱਚ ਪਹੁੰਚ ਜਾਂਦੀ ਹੈ ਜੀ।
ਹਾਂਜੀ, ਕਰਨਾਲ ਤੋਂ ਜੀ।
ਉਹ ਬੱਲੇ ਕਰਨਾਲ ਕੋਲ। ਸ਼ਾਬਾਸ਼ ਸ਼ਾਬਾਸ਼ ਜਵਾਨੋ, ਸ਼ਾਬਾਸ਼ ਬਾਈ। ਠੀਕ ਹੈ ਜੀ, ਯਾਦ ਨਾਲ ਟੋਕਰੀ ਜ਼ਰੂਰ ਮੋੜ ਲਿਆਇਓ। ਇਹ ਵੀ ਆਪਣੀ ਜਾ ਰਹੀ ਹੈ ਜੀ ਸਤਿਗੁਰੂ ਦੀ ਕਿਰਪਾ ਨਾਲ ਪ੍ਰਸ਼ਾਦਾ।
ਪ੍ਰਸ਼ਾਦੇ ਲਿਆ ਚੱਕ ਕੇ ਗੇੜਾ ਲਵਾ ਦਿਓ।
ਉਹ ਸਰਪੰਚਾ ਲੁੱਕ ਕਿੱਥੇ ਜਾਏਗਾ, ਮੇਰੀ ਵੀਡੀਓ ਤੋਂ ਕਿੱਥੋਂ ਵਾਜੇਗਾ? ਇਹ ਸਰਪੰਚ ਆ ਜੀ ਸਾਬਕਾ ਗਹਿਲੇਵਾਲ ਤੋਂ, ਮੇਰਾ ਵੀਰ ਫਤਿਹਗੜ੍ਹ ਪਹੁੰਚਿਆ। ਵੀਰੋ ਤੁਹਾਡਾ ਕਿਹੜੇ ਪਿੰਡ ਨੇ?
ਕਰਨਾਲ ਤੋਂ ਆਇਆ।
ਕਰਨਾਲ। ਹੈਂ?
ਕਰਨਾਲ ਤੋਂ ਜੀ।
ਬੱਲਿਓ ਜੋਧਿਓ, ਬੱਲਿਓ ਜੋਧਿਓ। ਇਹ ਦੁੱਧ ਦੀ ਸੇਵਾ ਚੱਕ ਕੇ ਲੈ ਕੇ ਜਾਂਦੇ ਆ ਜੀ ਅੰਦਰ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਹਿਬਜ਼ਾਦੇ ਕਿਰਪਾ ਕਰਨ ਸਾਡੇ ਤੇ ਵੀ ਤੁਹਾਡੇ ਤੇ ਵੀ। ਸਤਿਗੁਰੂ ਮਹਾਰਾਜ ਕਿਰਪਾ ਕਰਿਓ। ਚਲਦੀ ਲੰਗਰਾਂ ਦੀ ਸੇਵਾ ਮੇਰੀਆਂ ਭੈਣਾਂ ਐ ਹੱਥ ਐ ਜੀਵਨ ਸਫਲੇ ਕਰ ਰਹੀਆਂ ਨੇ। ਇਹਨਾਂ ਦੀ ਹਾਜ਼ਰੀ ਲਾਉਣ ਮਹਾਰਾਜ ਸੱਚੇ ਪਾਤਸ਼ਾਹ।
ਸਾਹਿਬਜ਼ਾਦੇ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਫਤਿਹ ਸਿੰਘ, ਇਹਨਾਂ ਦੀ ਹਾਜ਼ਰੀ ਪ੍ਰਵਾਨ ਕਰਿਓ। ਮਾਤਾ ਗੁਜਰੀ ਜੀ, ਇਹਨਾਂ ਦੀ ਸੇਵਾ ਪ੍ਰਵਾਨ ਕਰਿਓ। ਦੇਖੋ ਪਕਵਾਨ ਪੱਕਦੇ ਲੰਗਰਾਂ ਦੇ ਵਿੱਚ। ਇੱਥੇ ਚੱਲਦੀ ਹੈ ਕਿਰਪਾ ਸਤਿਗੁਰੂ ਮਹਾਰਾਜ ਦੀ, ਕਿਸ ਤਰ੍ਹਾਂ ਸਤਿਗੁਰੂ ਮਹਾਰਾਜ ਸੇਵਾ ਕਰਾਉਂਦੇ ਆ। ਲੰਗਰਾਂ ਦਾ ਕੋਈ ਅੰਤ ਹੀ ਨਹੀਂ ਹੈ ਜੀ, ਸਤਿਗੁਰੂ ਦੀ ਕਿਰਪਾ ਦੇ ਨਾਲ ਸੇਵਾ ਮਹਾਰਾਜ ਕਰਾਉਂਦੇ ਸੱਚੇ ਪਾਤਸ਼ਾਹ। ਅਤੁੱਟ ਲੰਗਰ ਵਰਤ ਰਹੇ ਨੇ ਜੀ, ਪਕੌੜਿਆਂ ਦੇ ਤੇ ਹੋਰ ਰੋਟੀ ਪ੍ਰਸ਼ਾਦਾ ਸਭ ਕੁਝ ਬਹੁਤ ਵਧੀਆ ਵਰਤ ਰਿਹਾ ਜੀ।